Aam Aadmi Party ਦੇ ਅੰਦਰ ਪੰਜਾਬ 'ਚ ਵੱਡੀ ਬਗਾਵਤ ਉੱਠੀ ਹੈ। ਕੇਜਰੀਵਾਲ ਤੇ ਭਗਵੰਤ ਮਾਨ ਨੂੰ ਤਕੜਾ ਕਰਾਰਾ ਝਟਕਾ ਹੈ। ਕਿਵੇਂ ਬਗਾਵਤ ਉੱਠੀ ਹੈ, ਕਿਹੜੇ ਵੱਡੇ ਲੀਡਰ ਨੇ ਕੀਤੀ ਹੈ ਔਰ ਕਿਵੇਂ ਤਕੜਾ ਕਰਾਰਾ ਝਟਕਾ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕੱਲ ਦਿੱਲੀ ਦੇ ਵਿੱਚ ਪੰਜਾਬ ਦੇ ਵਿਧਾਇਕਾਂ ਦੀ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਭੂਪੇਸ਼ ਬਘੇਲ ਦੇ ਨਾਲ ਮੀਟਿੰਗ ਹੋਈ। ਇਸ ਤੋਂ ਪਹਿਲਾਂ ਪੀਏਸੀ ਪੋਲੀਟੀਕਲ ਅਫੇਅਰਸ ਕਮੇਟੀ ਦੀ ਵੀ ਮੀਟਿੰਗ ਹੋਈ ਸੀਗੀ ਔਰ ਕੱਲ ਫਿਰ ਮੀਟਿੰਗ ਹੋਈ ਹੈ। ਕੀ ਕੁਝ ਗੱਲਬਾਤ ਹੋਈ, ਉਸ ਤੇ ਵੀ ਅਹਿਮ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅੱਜ ਕਿਸਾਨਾਂ ਦੀ ਕੇਂਦਰ ਦੇ ਨਾਲ ਥੋੜੀ ਦੇਰ ਬਾਅਦ ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ, ਕਿ ਅੱਜ ਕੋਈ ਮਸਲੇ ਦਾ ਹੱਲ ਨਿਕਲੂ, ਕਿਉਂਕਿ ਇਸ ਤੋਂ ਪਹਿਲਾਂ ਕਈ ਮੀਟਿੰਗਾਂ ਹੁਣ ਹੋ ਚੁੱਕੀਆਂ ਨੇ, ਕਿ ਅੱਜ ਮਸਲੇ ਦਾ ਹੱਲ ਨਿਕਲ ਸਕਦਾ ਜਾਂ ਨਹੀਂ, ਇਸ ਤੇ ਵੀ ਗੱਲ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਪਣਾ ਅਸਤੀਫਾ ਜਿਹੜਾ ਵਾਪਸ ਲੈਣ ਦੀ ਗੱਲ ਕਹਿ ਦਿੱਤੀ ਗਈ ਹੈ। ਉਧਰ ਭਰਤੀ ਵੀ ਬਾਗੀਆਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਕਮੇਟੀ ਦੇ ਵੱਲੋਂ, ਕੀ ਕੁਝ ਬਣੂ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਆ ਨਾ, ਉਹ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਬਹੁਤ ਵੱਡੇ ਪੱਧਰ ਤੇ ਉਭਾਰ ਰਹੇ ਆ, ਜਿਹੜਾ ਨਸ਼ਾ ਤਸਕਰਾਂ ਦੇ ਜਿਹੜੇ ਘਰ ਢਾਏ ਜਾ ਰਹੇ ਆ ਔਰ ਇਸ ਘਰ ਢਾਹੇ ਜਾਣ ਨੂੰ ਨਸ਼ੇ ਦੇ ਵਿਰੁੱਧ ਬਹੁਤ ਵੱਡੀ ਲੜਾਈ ਦੱਸ ਰਹੇ ਨੇ ਔਰ ਵੱਡੇ ਪੱਧਰ ਤੇ ਦੱਸ ਰਹੇ ਨੇ ਕਿ ਅਸੀਂ ਇਦਾਂ ਕਰ ਰਹੇ ਹਾਂ, ਇਦਾਂ ਕਰ ਰਹੇ ਹਾਂ, ਅਸੀਂ ਘਰ ਢਾਹ ਰਹੇ ਹਾਂ। ਤੇ ਜਿੱਥੇ ਉਹ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚੋਂ ਨਸ਼ਾ ਵੇਚਣ ਵਾਲੇ ਭੱਜ ਜਾਣ, ਇੱਥੋਂ ਤੱਕ ਗੱਲ ਠੀਕ ਹੈ, ਪਰ ਇੱਥੇ ਤੱਕ ਸਵਾਲ ਇਹ ਵੀ ਉੱਠਦੇ ਸੀਗੇ ਕਿ ਭਾਈ ਵੱਡੇ ਨਸ਼ਾ ਤਸਕਰਾਂ ਦੇ ਜਿਹੜੇ ਘਰ ਕਿਉਂ ਨਹੀਂ ਢਾਏ ਜਾ ਰਹੇ। ਔਰ ਇਹ ਵੀ ਗੱਲ ਪਤਾ ਲੱਗ ਰਹੀ ਸੀ ਕਿ ਨਸ਼ਾ ਤਸਕਰਾਂ ਉਹਨਾਂ ਦੇ ਘਰ ਢਾਏ ਜਾ ਰਹੇ ਆ ਜਿਨ੍ਹਾਂ ਦੇ ਸਰਕਾਰੀ ਜ਼ਮੀਨ ਜਾਂ ਕੋਈ ਹੋਰ ਜ਼ਮੀਨ ਦੇ ਉੱਪਰ ਘਰ ਨੇ, ਜਿਨ੍ਹਾਂ ਦੇ ਆਪਣੇ ਆ ਉਹ ਢਾਏ ਨਹੀਂ ਜਾ ਰਹੇ। ਪਰ ਦੂਜੇ ਪਾਸੇ ਇਸ ਪੂਰੀ ਕਾਰਵਾਈ ਦੇ ਉੱਪਰ ਉਹਨਾਂ ਦੇ ਆਪਣੇ ਹੀ ਲੀਡਰਾਂ ਦੇ ਵੱਲੋਂ ਸਵਾਲ ਚੁੱਕ ਦਿੱਤੇ ਗਏ ਆ। ਰਾਜ ਸਭਾ ਮੈਂਬਰ ਹਰਭਜਨ ਸਿੰਘ ਨੇ ਬਗਾਵਤ ਕਰ ਦਿੱਤੀ। ਉਹ ਕਹਿੰਦੇ ਕਿ ਇਸ ਤਰੀਕੇ ਦੇ ਨਾਲ ਘਰ ਢਾਏ ਜਾਣਾ ਕੋਈ ਮਸਲੇ ਦਾ ਹੱਲ ਨਹੀਂ ਹੈ ਔਰ ਕਹਿੰਦੇ ਕਿ ਇਸ ਨੂੰ ਕੋਈ ਹੋਰ ਜਿਹੜਾ ਤਰੀਕਾ ਅਪਣਾਉਣਾ ਚਾਹੀਦਾ, ਘਰ ਢਾਉਣਾ ਠੀਕ ਨਹੀਂ। ਜੇ ਸਰਕਾਰੀ ਜ਼ਮੀਨ ਤੇ ਬਣਿਆ ਫਿਰ ਗੱਲ ਵੱਖਰੀ ਹੈ, ਪਰ ਕਹਿੰਦੇ ਇਸ ਤਰੀਕੇ ਨਾਲ ਘਰ ਢਾਉਣਾ ਗੱਲ ਠੀਕ ਨਹੀਂ ਹੈ ਔਰ ਕੋਈ ਹੋਰ ਤਰੀਕਾ ਜਿਹੜਾ ਵਰਤ ਲੈਣਾ ਚਾਹੀਦਾ। ਇਸ ਤੋਂ ਪਹਿਲਾਂ ਰਾਮ ਮੰਦਿਰ ਨੂੰ ਲੈ ਕੇ ਵੀ ਜਦੋਂ ਅਰਵਿੰਦ ਕੇਜਰੀਵਾਲ ਹੋਣੀ ਗਏ ਨਹੀਂ ਸੀ ਤੇ ਦੂਜੀਆਂ ਪਾਰਟੀਆਂ ਨੂੰ ਮੱਥਾ ਟੇਕਣ ਜਾਣ ਨਹੀਂ ਦਿੱਤਾ ਉਦਘਾਟਨ ਤੇ, ਦੂਜੀਆਂ ਮਤਲਬ ਆਪਣੇ ਦੂਜੇ ਲੀਡਰਾਂ ਨੂੰ, ਤਾਂ ਉਦੋਂ ਵੀ ਹਰਭਜਨ ਸਿੰਘ ਨੇ ਕਿਹਾ ਸੀ ਕਿ ਮੈਂ ਤਾਂ ਜਾਊਂਗਾ, ਜਿਹਨੇ ਜਾਣਾ ਜਾਵੇ ਚਾਹੇ ਨਾ ਜਾਵੇ। ਇਹ ਜਿਹੜੀ ਗੱਲ ਸਾਹਮਣੇ ਆਈ ਸੀਗੀ, ਤਾਂ ਹੁਣ ਹਰਭਜਨ ਸਿੰਘ ਨੇ ਇੱਕ ਵਾਰ ਫਿਰ ਬਗਾਵਤ ਕੀਤੀ ਹੈ ਔਰ ਕਿਹਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਇਹ ਘਰ ਢਾਏ ਜਾ ਰਹੇ ਹੈ, ਇਹ ਬਿਲਕੁਲ ਗੱਲ ਠੀਕ ਨਹੀਂ ਹੈ। ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜਿੱਥੇ ਵੱਡੇ ਪੱਧਰ ਤੇ ਇਸ ਚੀਜ਼ ਨੂੰ ਉਭਾਰ ਰਹੇ ਆ ਕਿ ਨਸ਼ਾ ਤਸਕਰਾਂ ਵਿਰੁੱਧ ਅਸੀਂ ਵੱਡੀ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਘਰ ਢਾਹ ਕੇ, ਤੇ ਆਪਣੀ ਹੀ ਪਾਰਟੀ ਦੇ ਵਿੱਚ ਜਦੋਂ ਬਗਾਵਤ ਉੱਠ ਰਹੀ ਹੈ, ਹਰਭਜਨ ਸਿੰਘ ਨੇ ਇਹ ਗੱਲ ਕਹਿਤੀ ਕਿ ਭਾਈ ਇਹ ਠੀਕ ਨਹੀਂ ਕਾਰਵਾਈ, ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਹਰਭਜਨ ਸਿੰਘ ਹੋਣਾ ਨੇ ਪਹਿਲਾਂ ਵੀ ਬਗਾਵਤ ਕੀਤੀ, ਆਪਣੇ ਵਿਚਾਰ ਅਲੱਗ ਰੱਖੇ ਤੇ ਹੁਣ ਇੱਕ ਵਾਰ ਫਿਰ ਬਗਾਵਤ ਕੀਤੀ ਹੈ, ਵਿਚਾਰ ਅਲੱਗ ਰੱਖੇ ਔਰ ਉਹਨਾਂ ਦੀ ਇਹ ਕਾਰਵਾਈ ਨੂੰ ਗਲਤ ਦੱਸਿਆ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਜਿਹੜਾ ਝਟਕਾ, ਕਿਵੇਂ ਦੇਖਦੇ ਹੋ?
ਸੁਖਵਿੰਦਰ ਜੀ, ਹਰਭਜਨ ਸਿੰਘ ਕੌਮਾਂਤਰੀ ਪੱਧਰ ਦਾ ਇੱਕ ਫਿਗਰ ਹੈਗੀ ਹੈ, ਜਿਹੜੇ ਅੰਤਰਰਾਸ਼ਟਰੀ ਕ੍ਰਿਕਟ ਦੇ ਮੈਦਾਨ ਦੇ ਵਿੱਚ ਵੀ ਉਹਨਾਂ ਦੇ ਜੌਹਰ ਜਲਾਲ ਰਹੇ ਨੇ ਤੇ ਦੂਜੇ ਪਾਸੇ Aam Aadmi Party ਦੇ ਰਾਜ ਸਭਾ ਮੈਂਬਰ ਵੀ ਨੇ। ਕੱਲ੍ਹ ਲੁਧਿਆਣੇ ਦੇ ਵਿੱਚ ਇੱਕ ਰੈਲੀ ਜਦੋਂ ਹੋ ਰਹੀ ਸੀ, ਅਰਵਿੰਦ ਕੇਜਰੀਵਾਲ ਉਸ ਰੈਲੀ ਨੂੰ ਸੰਬੋਧਨ ਕਰ ਰਹੇ ਸਨ, ਤਾਂ ਉਸ ਰੈਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਬੜੇ ਕਰੜੇ ਸ਼ਬਦ ਕਹੇ ਕਿ ਨਸ਼ਾ ਤਸਕਰ ਜਾਂ ਤਾਂ ਪੰਜਾਬ ਛੱਡ ਜਾਣ, ਇੱਥੇ ਨਹੀਂ ਰਹਿਣ ਦਿੱਤਾ ਜਾਵੇਗਾ। ਠੀਕ ਆ, ਬਿਲਕੁਲ ਇਸ ਗੱਲ 'ਚ ਕੋਈ ਦੋ ਰਾਇਵਾ ਨਹੀਂ ਹੈ ਕਿ ਜਿਹੜਾ ਨਸ਼ੇ ਦਾ ਵਪਾਰੀ ਆ ਉਹਨੂੰ ਹਰ ਤਰੀਕੇ ਨਾਲ ਜਿਹੜੀ ਨੱਥ ਆ ਉਹ ਪਾਉਣੀ ਚਾਹੀਦੀ ਹੈ। ਪਰ ਹੁਣ ਇਸ ਸਵਾਲ ਦੇ ਉੱਤੇ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਜਿਹੜੇ ਘਰ ਢਾਏ ਜਾ ਰਹੇ ਆ, ਇਸ ਘਰਾਂ ਨੂੰ ਢਾਉਣ ਨੂੰ ਲੈ ਕੇ ਪਹਿਲਾਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਇੱਕ ਪਟੀਸ਼ਨ ਜਿਹੜੀ ਦਾਇਰ ਕੀਤੀ ਗਈ ਸੀ ਬੀਤੇ ਦਿਨ, ਤਾਂ ਉਸ ਦੇ ਵਿੱਚ ਵੀ ਪੰਜਾਬ ਸਰਕਾਰ ਨੇ ਆਪਣਾ ਇਹ ਤਰਕ ਦਿੱਤਾ ਸੀ ਕਿ ਅਸੀਂ ਕਾਨੂੰਨੀ ਪ੍ਰਕਿਰਿਆ ਦਾ ਪੂਰਾ ਜਿਹੜਾ ਧਿਆਨ ਰੱਖ ਰਹੇ ਹਾਂ, ਜਦੋਂ ਅਸੀਂ ਕਿਸੇ ਦੇ ਘਰ ਨਸ਼ਾ ਤਸਕਰਾਂ ਦੇ ਘਰ ਢਾਵਾਂਗੇ ਪੂਰਨ ਤੌਰ ਤੇ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਅਸੀਂ ਇਹ ਕੰਮ ਕਰਦੇ ਪਏ। ਤਾਂ ਉੱਥੇ ਇੱਕ ਕਿਸਮ ਨਾਲ ਉਹਨਾਂ ਨੇ ਡਿਨਾਈ ਕਰਨ ਦੀ ਜਿਹੜੀ ਕੋਸ਼ਿਸ਼ ਸੀ ਉਹ ਕੀਤੀ ਸੁਖਵਿੰਦਰ ਜੀ। ਹੁਣ ਹਰਭਜਨ ਸਿੰਘ ਜਿਹੜੇ ਨੇ ਕ੍ਰਿਕਟ ਦੇ ਅੰਤਰਰਾਸ਼ਟਰੀ ਖਿਡਾਰੀ ਆ, ਦੂਜੇ ਪਾਸੇ ਰਾਜ ਸਭਾ ਦੇ ਉਹ ਮੈਂਬਰ ਨੇ, ਉਹਨਾਂ ਨੇ ਆਪਣੀ ਹੀ ਸਰਕਾਰ ਦੀ ਇਸ ਕਾਰਵਾਈ ਦੀ ਨਿੰਦਿਆ ਜਿਹੜੀ ਉਹਨਾਂ ਨੇ ਕੀਤੀ ਔਰ ਇਸ ਨੂੰ ਗਲਤ ਕਰਾਰ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਾਂ ਵੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਰ ਜਿਨ੍ਹਾਂ ਦੇ ਸਿਰ ਦੇ ਉੱਤੇ ਛੱਤ ਆ ਉਹ ਛੱਤ ਨੂੰ ਢਾਇਆ ਨਹੀਂ ਜਾਣਾ ਚਾਹੀਦਾ, ਕੋਈ ਹੋਰ ਤਰੀਕਾ ਜਿਹੜਾ ਉਹ ਅਪਣਾ ਲੈਣਾ ਚਾਹੀਦਾ ਹੈਗਾ। ਹੁਣ Aam Aadmi Party ਦੀ ਸਰਕਾਰ ਨੂੰ ਬਣਿਆ ਪੰਜਾਬ 'ਚ 3 ਸਾਲ ਹੋ ਗਏ ਆ ਔਰ 3 ਸਾਲਾਂ 'ਚ Aam Aadmi Party ਤਿਲ ਤੱਕ ਜ਼ੋਰ ਲਾ ਕੇ ਬੈਠ ਗਈ ਹੈ, ਪਰ ਨਸ਼ਾ ਤੇ ਦੂਜੇ ਪਾਸੇ ਗੈਂਗਸਟਰਵਾਦ ਉਹਨਾਂ ਦੇ ਕਾਬੂ ਹੇਠ ਵਿੱਚ ਨਹੀਂ ਆਇਆ। ਹੁਣ ਦਿੱਲੀ ਹਾਰਨ ਤੋਂ ਬਾਅਦ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਪੰਜਾਬ ਵੱਲ ਉਹਨਾਂ ਨੇ ਰੁਖ ਕੀਤਾ ਤੇ ਨਸ਼ਿਆਂ ਵਿਰੁੱਧ ਲੜਾਈ ਦਾ ਇੱਕ ਡਿਕਲੇਅਰ ਕਰਕੇ ਇੱਕ ਜੰਗ ਦਾ ਐਲਾਨ ਕੀਤਾ। ਕੱਲ੍ਹ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਟੇਢੇ ਤਰੀਕੇ ਨਾਲ ਨਿਸ਼ਾਨੇ ਤੇ ਲਿਆ, ਦੂਜੇ ਪਾਸੇ ਅਕਾਲੀ ਭਾਜਪਾ ਸਰਕਾਰ ਦੇ ਮੰਤਰੀਆਂ ਨੂੰ ਵੀ ਉਹਨਾਂ ਨੇ ਲਿਆ, ਉਸ ਸਰਕਾਰਾਂ ਨੂੰ ਟਾਈਮ ਨੂੰ ਵੀ ਉਹਨਾਂ ਨੇ ਰਡਾਰ ਤੇ ਲਿਆ, ਪਰ ਆਪਣੇ 3 ਸਾਲਾਂ ਦੇ ਵਿੱਚ ਸ਼ਾਇਦ ਉਹ ਇਹ ਕੁਝ ਕਰ ਨਹੀਂ ਸਕੇ ਜਿਸ ਤਰੀਕੇ ਨਾਲ ਉਹਨਾਂ ਨੇ ਪਹਿਲਾਂ ਗੱਲ ਕਹੀ ਸੀ ਕਿ ਅਸੀਂ 6 ਮਹੀਨਿਆਂ ਦੇ ਵਿੱਚ ਵਿੱਚ ਨਸ਼ਾ ਜਾਂ 4 ਦਿਨਾਂ ਦੇ ਵਿੱਚ ਖਤਮ ਜਿਹੜਾ ਉਹ ਕਰ ਦਾਂਗੇ। ਹੁਣ ਜੇਕਰ ਇੱਕ ਪਾਸੇ ਤਾਂ ਤੁਸੀਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ ਜੋ ਇਹ ਕਹਿ ਰਹੇ ਜੇ ਕਿ ਇਹ ਗੈਰ ਕਾਨੂੰਨੀ ਥਾਂ ਤੇ ਬਣੇ ਆ, ਪਰ ਦੂਜੇ ਪਾਸੇ ਜੇਕਰ ਉਹਨਾਂ ਆਪਣੀ ਹੀ ਪਾਰਟੀ ਦਾ ਜਿਹੜਾ ਰਾਜ ਸਭਾ ਮੈਂਬਰ ਆ ਆਪਣੀ ਹੀ ਹਾਈ ਕਮਾਂਡ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਸੁਖਵਿੰਦਰ ਜੀ ਖੜਾ ਕਰਦਾ।
ਨਹੀਂ, ਹੁਣ ਇਹ ਸਵਾਲ ਤਾਂ ਇਹ ਵੀ ਹੈ ਨਾ ਵੀ, ਸਵਾਲ ਤਾਂ ਅਣਖੀ ਸਾਹਿਬ ਇਹ ਵੀ ਹੈ ਵੀ ਇਹ ਘਰ ਗੈਰ ਕਾਨੂੰਨੀ ਜਗ੍ਹਾ ਤੇ ਬਣੇ ਹੋਏ ਕਰਕੇ ਢਾਹ ਰਹੇ ਹੋ ਜਾਂ ਨਸ਼ਾ ਤਸਕਰਾਂ ਦੇ ਢਾਹ ਰਹੇ ਹੋ? ਜੇ ਨਸ਼ਾ ਤਸਕਰਾਂ ਦੇ ਢਾਹ ਰਹੇ ਹੋ ਤਾਂ ਫਿਰ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਦੇ ਘਰ ਕਿਉਂ ਨਹੀਂ ਢਾਏ ਜਾ ਰਹੇ? ਇੰਦਰਜੀਤ ਹੈ, ਰਾਜਜੀਤ ਹੈ, ਹੋਰ ਇੰਨੇ ਜਿਹੜੇ ਜਿਨ੍ਹਾਂ ਦੇ ਖੁਦ ਨਾਂ ਇਹ ਸਟੇਜਾਂ ਤੋਂ ਆਪ ਲੈਂਦੇ ਰਹੇ ਆ, ਉਹਨਾਂ ਦੇ ਘਰ ਕਿਉਂ ਨਹੀਂ ਢਾਏ ਜਾ ਰਹੇ? ਤੇ ਇਹ ਛੋਟੇ ਤਸਕਰਾਂ ਦੇ, ਠੀਕ ਹੈ, ਅਸੀਂ ਨਹੀਂ ਕਹਿੰਦੇ ਕਿ ਕਾਰਵਾਈ ਜਿਹੜੀ ਹੈ ਉਹ ਗਲਤ ਹੈ, ਪਰ ਇਹ ਗੱਲ ਸਾਫ਼ ਹੋਣੀ ਚਾਹੀਦੀ ਹੈ ਨਾ ਕਿ ਜੇ ਵਾਕਈ ਤੁਸੀਂ ਕਾਰਵਾਈ ਕਰ ਰਹੇ ਹੋ ਤਾਂ ਉਹ ਜਿਹੜਾ ਰਾਣੋ ਸਰਪੰਚ ਸੀ ਉਹਦੀ ਕੋਠੀ ਕਿਉਂ ਨਹੀਂ ਜਿਹੜੀ ਹੈ ਉਹ ਢਾਈ ਗਈ? ਤਾਂ ਫਿਰ ਗੱਲ ਇਹ ਹੈ ਵੀ ਸਾਰਿਆਂ ਤੇ, ਵੱਡੇ ਮਗਰਮੱਛਾਂ ਤੇ ਕਾਰਵਾਈ ਕਿਉਂ ਨਹੀਂ, ਗਰੀਬਾਂ ਤੇ ਕਾਰਵਾਈ ਕਿਉਂ? ਔਰ ਇਹ ਵੀ ਗੱਲ ਕਲੀਅਰ ਕਰਨ ਵਾਲੀ ਹੈ ਕਿ ਇਹ ਗੈਰ ਕਾਨੂੰਨੀ ਜਗ੍ਹਾ ਤੇ ਬਣੇ ਹੋਏ ਘਰ ਹੀ ਢਾਏ ਜਾ ਰਹੇ ਨੇ ਜਾਂ ਫਿਰ ਜਿਹੜੇ ਮਤਲਬ ਨਸ਼ਾ ਤਸਕਰਾਂ ਕਰਕੇ ਢਾਏ ਜਾ ਰਹੇ ਆ? ਜੇ ਨਸ਼ਾ ਤਸਕਰਾਂ ਕਰਕੇ ਢਾਏ ਜਾ ਰਹੇ ਆ ਤਾਂ ਫਿਰ ਵੱਡਿਆਂ ਤੇ ਕਾਰਵਾਈ ਕਿਉਂ ਨਹੀਂ? ਇਹ ਵੀ ਗੱਲ ਸਾਫ਼ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਸੁਖਵਿੰਦਰ ਜੀ, ਤੁਸੀਂ ਇੱਕ ਨਾਮ ਲਿਆ ਰਾਜਜੀਤ ਸਿੰਘ ਦਾ। ਰਾਜਜੀਤ ਸਿੰਘ ਤਾਂ ਅਜੇ ਤੱਕ ਇਹਨਾਂ ਦੇ ਕਾਬੂ ਨਹੀਂ ਆਇਆ, ਪਤਾ ਨਹੀਂ ਉਹ ਕਿੱਥੇ ਹੈ। ਘਰ ਦਾ ਬੜੀ ਦੂਰ ਤੱਕ, ਬੜੀ ਦੂਰ ਦੀ ਗੱਲ ਆ, ਉਹ ਤੇ ਅਜੇ ਤੱਕ ਇਹਨਾਂ ਦੇ ਕਾਬੂ ਹੀ ਨਹੀਂ ਆਇਆ। ਪਤਾ ਨਹੀਂ ਉਹ ਵਿਦੇਸ਼ ਚਲਾ ਗਿਆ, ਕਿੱਥੇ ਚਲਾ ਗਿਆ। Aam Aadmi Party ਦੀ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਆ, ਜਿਹੜੀ ਆਪਣੇ ਵੱਲੋਂ ਉਹ ਕਹਿ ਰਹੇ ਕਿ ਅਸੀਂ ਹੁਣ ਸ਼ੁਰੂ ਕੀਤੀ, ਜੇਕਰ ਅੱਜ ਤੋਂ 3 ਸਾਲ ਪਹਿਲਾਂ ਜੇ ਕਿਤੇ ਕੀਤੀ ਹੁੰਦੀ ਤੇ ਸ਼ਾਇਦ ਇਸ ਦੇ ਨਤੀਜੇ ਜਿਹੜੇ ਕੁਝ ਹੋਰ ਹੁੰਦੇ। ਖੈਰ, ਇਹ ਇੱਕ ਬਾਅਦ ਦੀਆਂ ਗੱਲਾਂ ਨੇ। ਪਰ ਸਿੱਧੂ ਜੀ, ਜਿਸ ਤਰੀਕੇ ਨਾਲ ਹਰਭਜਨ ਸਿੰਘ ਨੇ ਆਪਣੀ ਹੀ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕੀਤਾ ਤੇ ਉਹਨਾਂ ਦੀ ਇਸ ਕਾਰਵਾਈ ਦੀ ਨਿੰਦਿਆ ਕੀਤੀ ਹੈ, ਤੇ ਉਸ ਤੋਂ ਪਹਿਲਾਂ ਜਿਸ ਤਰੀਕੇ ਨਾਲ ਰਾਮ ਮੰਦਰ ਦੇ ਸੰਦਰਭ ਦੇ ਵਿੱਚ ਵੀ ਉਹਨਾਂ ਨੇ ਆਪਣੀ ਪਾਰਟੀ ਤੋਂ ਅਲੱਗ ਸੁਰ ਜਿਹੜੀ ਅਪਣਾਈ ਸੀ, ਤਾਂ ਕੁਦਰਤੀ ਪਾਰਟੀ ਦੇ ਵਿੱਚ ਇਸ ਵੇਲੇ ਸਭ ਕੁਝ ਅੱਛਾ ਜਿਹੜਾ ਉਹ ਨਹੀਂ ਚੱਲ ਰਿਹਾ। ਬੇਸ਼ੱਕ ਅਰਵਿੰਦ ਕੇਜਰੀਵਾਲ ਇਸ ਵੇਲੇ ਪੰਜਾਬ ਦੇ ਵਿੱਚ ਆਣ ਕੇ ਸਮੁੱਚੀ ਸਰਕਾਰ ਨੂੰ ਆਪਣੇ ਕੰਟਰੋਲ ਹੇਠ ਵਿੱਚ ਰੱਖ ਕੇ ਇੱਕ ਇਹ ਦੱਸਣ ਦਾ ਯਤਨ ਕਰ ਰਹੇ ਆ ਕਿ ਠੀਕ ਆ ਕਿ ਅਸਲ ਇਹ ਜਿਹੜਾ ਪਾਵਰ ਸੈਂਟਰ ਮੈਂ ਹੀ ਹਾਂ, ਜਿਸ ਤਰੀਕੇ ਦੀ ਅਖਬਾਰਾਂ ਦੇ ਵਿੱਚ ਜਾਂ ਵਿਰੋਧੀ ਪਾਰਟੀਆਂ ਸਰਕਾਰ ਨੂੰ ਘੇਰਦੀਆਂ ਪਈਆਂ ਨੇ। ਪਰ ਇਸ ਤਰੀਕੇ ਦੇ ਵਿੱਚ ਆਣ ਕੇ ਜੇਕਰ Aam Aadmi Party ਦਾ ਰਾਜ ਸਭਾ ਦਾ ਮੈਂਬਰ ਆਪਣੇ ਹੀ ਸੁਪਰੀਮੋ ਨੂੰ, ਆਪਣੀ ਹੀ ਪਾਰਟੀ ਦੇ ਮੁੱਖ ਮੰਤਰੀ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆਉਂਦਾ ਆ, ਤਾਂ ਸਿੱਧੂ ਜੀ ਫਿਰ ਸਾਫ਼ ਜ਼ਾਹਰ ਆ ਕਿ ਪਰਦੇ ਦੇ ਪਿੱਛੇ ਬਹੁਤ ਕੁਝ ਇਹੋ ਜਿਹਾ ਚੱਲਦਾ ਪਿਆ ਕਿ ਜਿਸ ਨਾਲ ਵਿਧਾਇਕ ਜਾਂ ਰਾਜ ਸਭਾ ਮੈਂਬਰ ਸ਼ਾਇਦ ਪਾਰਟੀ ਦੀ ਇਹਨਾਂ ਨੀਤੀਆਂ ਦੇ ਨਾਲ ਸਹਿਮਤ ਨਹੀਂ ਆ, ਜਿਹਦੇ ਰਾਹੀਂ ਹਰਭਜਨ ਸਿੰਘ ਦਾ ਜਿਹੜਾ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਜਿਹੜਾ ਬਿਆਨ ਆਇਆ। ਹੁਣ ਦੇਖਦੇ ਹਾਂ ਕਿ ਸਰਕਾਰ ਇਸ ਕਾਰਵਾਈ ਦੇ ਸੰਦਰਭ, ਇਸ ਬਿਆਨ ਦੇ ਸੰਦਰਭ ਦੇ ਵਿੱਚ ਆਪਣਾ ਰੁਖ ਜਿਹੜਾ ਕਿਸ ਤਰੀਕੇ ਨਾਲ ਪੇਸ਼ ਕਰਦੀ ਆ। ਪਰ ਜਿਸ ਤਰੀਕੇ ਨਾਲ ਹਰਭਜਨ ਸਿੰਘ ਨੇ ਬਿਆਨ ਦਿੱਤਾ ਤਾਂ ਸਿੱਧੂ ਜੀ ਇਹ ਸਾਫ਼ ਜ਼ਾਹਿਰ ਆ ਕਿ ਉਹ ਵੀ ਪਾਰਟੀ ਦੀਆਂ ਨੀਤੀਆਂ ਤੋਂ ਪੂਰਨ ਤੌਰ ਤੇ ਉਹ ਸਹਿਮਤ ਨਹੀਂ ਹੈਗਾ, ਕਿਉਂਕਿ ਬੀਤੇ ਸਮੇਂ ਦੇ ਵਿੱਚ ਇਹ ਵੀ ਚਰਚਾਵਾਂ ਸਨ ਕਿ ਰਾਜ ਸਭਾ ਦੀਆਂ ਸੀਟਾਂ ਜਾਂ ਰਾਜ ਸਭਾ ਦੀਆਂ ਜਿਹੜੀਆਂ ਟਿਕਟਾਂ ਸੀ ਉਹ ਕਿਸ ਤਰੀਕੇ ਨਾਲ ਦਿੱਤੀਆਂ ਗਈਆਂ, ਕਿਸ ਤਰੀਕੇ ਨਾਲ ਉਹਨਾਂ ਦੀ ਕਥਿਤ ਤੌਰ ਤੇ ਜਿਹੜੀ ਬੋਲੀ ਜਿਹੜੀ ਹੋਈ ਸੀ, ਇਹ ਵੀ ਬੀਤੇ ਦਿਨਾਂ 'ਚ ਚਰਚਾਵਾਂ ਦਾ ਵਿਸ਼ਾ ਜਿਹੜਾ ਰਿਹਾ ਹੈ। ਬਾਕੀ ਖੈਰ ਦੇਖਦੇ ਹਾਂ ਕਿ ਜਿਸ ਤਰੀਕੇ ਦਾ ਹੁਣ ਹਰਭਜਨ ਸਿੰਘ ਦਾ ਇਹ ਬਿਆਨ ਆਇਆ।
ਇਹ ਵੀ ਗੱਲ ਪਤਾ ਲੱਗੀ ਸੀ, ਕਹਿੰਦੇ ਕਿ ਹਰਭਜਨ ਸਿੰਘ ਤੋਂ ਵੀ ਰਾਜ ਸਭਾ ਦੀ ਸੀਟ ਮੰਗੀ ਗਈ ਸੀ, ਉਹਨਾਂ ਨੇ ਸੀਟ ਵਾਪਸ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਇਹੋ ਜਿਹੀ ਵੀ ਚਰਚਾ ਜਿਹੜੀ ਆ ਉਹ ਚੱਲੀ ਸੀ। ਚਲੋ ਦੇਖਦੇ ਹਾਂ ਕੀ ਕੀ ਕੁਝ ਹੈ। ਅਗਲੀ ਖਬਰ ਅਣਖੀ ਸਾਹਿਬ ਬਹੁਤ ਅਹਿਮ ਹੈ। ਕੁਝ ਦਿਨ ਪਹਿਲਾਂ ਪੀਏਸੀ ਦੀ ਮੀਟਿੰਗ ਹੋਈ ਸੀ, ਪੰਜਾਬ ਅਫੇਅਰਸ ਕਮੇਟੀ ਜਿਹੜੀ ਕਾਂਗਰਸ ਦੀ ਪੰਜਾਬ ਦੀ ਸੀਗੀ, ਦਿੱਲੀ ਦੇ ਵਿੱਚ ਬਘੇਲ ਸਾਹਿਬ ਦੇ ਨਾਲ ਮੀਟਿੰਗ ਹੋਈ। ਹੁਣ ਇੱਕ ਵਾਰ ਫਿਰ ਵਿਧਾਇਕ ਦਲ ਦੀ, ਵਿਧਾਇਕਾਂ ਦੀ ਜਿਹੜੀ ਆ ਉਹ ਮੀਟਿੰਗ ਹੋਈ ਹੈ ਦਿੱਲੀ ਦੇ ਵਿੱਚ, ਔਰ ਕੀ ਕੁਝ ਚਰਚਾ ਇਸ ਦੇ ਵਿੱਚ ਰਿਹਾ ਹੈਗਾ। ਔਰ ਨਾਲ ਹੀ ਨਾਲ ਇਹ ਵੀ ਗੱਲ ਪਤਾ ਲੱਗੀ ਹੈ ਕਿ ਉਹਨਾਂ ਨੇ ਗੱਲ ਕਹੀ ਹੈ ਕਿ ਭਾਈ ਮੇਰੇ ਸਾਹਮਣੇ ਇਸ ਤਰੀਕੇ ਨਾਲ ਜਿਵੇਂ ਪੀਏਸੀ ਦੇ ਵਿੱਚ ਉਹਨਾਂ ਦੀ ਕਾਫੀ ਆਪਸ ਦੇ ਵਿੱਚ ਚੱਲ ਪਈ ਸੀਗੀ ਮੀਟਿੰਗ ਦੇ ਅੰਦਰ, ਬੋਲ ਬਲਈਆ ਚੱਲ ਪਿਆ ਸੀ ਲੀਡਰਾਂ ਦਾ। ਕਹਿੰਦੇ ਕਿ ਬਘੇਲ ਸਾਹਿਬ ਨੇ ਕਿਹਾ ਕਿ ਕੱਲਾ ਕੱਲਾ ਮਿਲ ਲਿਓ ਮੈਨੂੰ, ਐਦਾਂ ਇੱਥੇ ਜਲੂਸ ਨਾ ਕੱਢਿਓ। ਤਾਂ ਬੜਾ ਇਹੋ ਜਿਹੀ ਵੀ ਗੱਲ ਜਿਹੜੀ ਆ ਕੱਲੇ ਕੱਲੇ ਜੇ ਮਿਲਦੇ ਆ ਤਾਂ ਮੈਨੂੰ ਲੱਗਦਾ ਐਲਓਪੀ ਅਤੇ ਦੂਜੇ ਲੀਡਰਾਂ ਵਾਸਤੇ ਔਖਾ ਹੋ ਜਾਣਾ ਹੈ, ਕਿਉਂਕਿ ਫੀਡਬੈਕ ਇਹਨਾਂ ਦੇ ਸੰਦਰਭ ਦੇ ਵਿੱਚ ਕੋਈ ਚੰਗੀ ਨਹੀਂ ਹੈ ਆਮ ਆਦਮੀ ਜਿਹੜੇ ਆਮ ਵਿਧਾਇਕ ਜਿਹੜੇ ਹੈਗੇ ਆ ਕਾਂਗਰਸ ਦੇ, ਤਾਂ ਉਹਨਾਂ ਦੀ ਚੰਗੀ ਨਹੀਂ। ਤਾਂ ਕਿਵੇਂ ਦੇਖਦੇ ਹੋ, ਇੱਕ ਤਾਂ ਇਹ ਵੀ ਗੱਲ ਹੋਈ ਹੈ ਔਰ ਦੂਜੇ ਪਾਸੇ ਬਘੇਲ ਸਾਹਿਬ ਰਿਪੋਰਟ ਤਿਆਰ ਕਰ ਰਹੇ ਨੇ ਔਰ ਤੀਜੇ ਪਾਸੇ ਕਹਿੰਦੇ ਕਿ ਜਿਸ ਤਰੀਕੇ ਨਾਲ ਲਗਾਤਾਰ ਆਵਾਜ਼ ਉੱਠ ਰਹੀ ਹੈ ਲੋਕਾਂ ਦੀ ਕਿ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਨਾਕਾਮ ਹੈ, ਤੇ ਇਹ ਜਿਹੜਾ ਸੈਸ਼ਨ ਹੋਣਾ ਹੈ ਉਸ ਸੈਸ਼ਨ ਸੰਬੰਧੀ ਰਣਨੀਤੀ ਘੜੀ ਗਈ ਹੈ ਔਰ ਕਹਿੰਦੇ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਤਿਆਰੀ ਕਰਕੇ ਜਾਣਾ ਤੇ ਵਧੀਆ ਤਰੀਕੇ ਦੇ ਨਾਲ ਕਰਨਾ ਤਾਂ ਜੋ ਲੋਕਾਂ ਦੇ ਵਿੱਚ ਜਾਵੇ ਕਿ ਕਾਂਗਰਸ ਲੜ ਰਹੀ ਹੈ। ਕਿਵੇਂ ਦੇਖਦੇ ਹੋ ਪੂਰੀ ਇਸ ਮੀਟਿੰਗ ਨੂੰ?
ਸੁਖਵਿੰਦਰ ਜੀ, ਇਸ ਮੀਟਿੰਗ ਦੇ ਸੰਬੰਧੀ ਕੱਲ੍ਹ ਬੜੇ ਵਿਸਤਾਰ ਨਾਲ ਚਰਚਾ ਕੀਤੀ ਸੀ ਤੇ ਬਿਲਕੁਲ ਉਹੀ ਖੁਲਾਸੇ ਹੋਏ ਨੇ ਜਿਹੜੇ ਅਸੀਂ ਕੱਲ੍ਹ ਆਪਣੀ ਇਸ ਪ੍ਰੋਗਰਾਮ ਦੇ ਦਰਮਿਆਨ ਜਿਹੜੀ ਗੱਲਬਾਤ ਕੀਤੀ। ਕਹਿਣ ਨੂੰ ਤਾਂ ਇਹ ਮੀਟਿੰਗ ਜਿਹੜੀ ਹੈ, ਜਿਹੜਾ ਬਜਟ ਸੈਸ਼ਨ 21 ਤਰੀਕ ਨੂੰ ਸ਼ੁਰੂ ਹੋਣਾ, ਉਹਦੇ ਸੰਦਰਭ 'ਚ, ਤਿਆਰੀਆਂ ਦੇ ਸੰਦਰਭ 'ਚ ਹੈ ਕਿ ਉੱਥੇ ਕਾਂਗਰਸ ਪਾਰਟੀ ਜਿਹੜੀ ਹੈ ਵਿਰੋਧੀ ਧਿਰ ਦੀ ਭੂਮਿਕਾ ਠੀਕ ਤਰੀਕੇ ਨਾਲ ਨਿਭਾਵੇ। ਤੇ ਨਾਲ ਹੀ ਨਾਲ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਨੇ ਉੱਥੇ ਭੂਪੇਸ਼ ਬਘੇਲ ਨੂੰ ਇੰਨੀ ਗੱਲ ਕਹੀ ਕਿ ਤੁਸੀਂ ਵਿਧਾਇਕਾਂ ਨੂੰ ਇਹ ਸੰਦੇਸ਼ ਦਿਓ ਕਿ ਜਿਹੜਾ ਪੂਰਨ ਤੌਰ ਤੇ ਜਦੋਂ ਉਹ ਸਵਾਲ ਕਰਦੇ ਆ ਤਾਂ ਉਹਨਾਂ ਦੇ ਹੱਕ ਦੇ ਵਿੱਚ ਖਲੋਣ, ਕਿਉਂਕਿ ਬੀਤੇ ਸਮੇਂ ਦੇ ਵਿੱਚ ਇਸ ਤਰੀਕੇ ਨਾਲ ਜਿਹੜੀਆਂ ਸਥਿਤੀਆਂ ਮੀਟਿੰਗ ਦੇ ਵਿੱਚ ਕਹਿੰਦੇ ਬਿਆਨ ਕੀਤੀਆਂ ਗਈਆਂ ਕਿ ਜਦੋਂ ਕੋਈ ਉੱਥੇ ਵਿਧਾਇਕ ਜਾਂ LOP leader ਕੋਈ ਸਟੇਟਮੈਂਟ ਦਿੰਦਾ ਜਾਂ ਬਿਆਨ ਜਾਰੀ ਕਰਦਾ ਤਾਂ ਉਸ ਵਕਤ ਬਾਕੀ ਵਿਧਾਇਕ ਜਿਹੜੇ ਚੁੱਪ ਰਹਿੰਦੇ ਨੇ ਉਹਦੇ ਹੱਕ ਵਿੱਚ ਖਲੋਣ ਦੀ ਬਜਾਏ। ਤੇ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਨੇ ਇੰਨੀ ਗੱਲ ਕਹੀ ਆ ਕਿ ਇਹਨਾਂ ਵਿਧਾਇਕਾਂ ਨੂੰ ਇਹ ਗੱਲ ਕਹੀ ਜਾਵੇ ਕਿ ਸਾਰੇ ਇੱਕ ਦੂਜੇ ਨਾਲ ਸਾਥ ਦੇਣ ਤਾਂ ਜੋ ਸਰਕਾਰ ਨੂੰ ਵੱਖ-ਵੱਖ ਮੁੱਦਿਆਂ ਤੇ ਘੇਰਿਆ ਜਾ ਸਕੇ। ਨਹੀਂ ਤਾਂ ਬੀਤੇ ਸਮੇਂ 'ਚ ਤਾਂ ਕੇਵਲ ਉਹੀ ਹੁੰਦਾ ਰਿਹਾ ਕਿ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਆ, ਵਿਧਾਇਕ ਆਪਣੇ ਪੱਧਰ ਤੇ ਬੋਲਦੇ ਨੇ, ਜੇਕਰ ਸੁਖਪਾਲ ਸਿੰਘ ਖਹਿਰੇ ਹੁਣੀ ਕੁਝ ਬੋਲਦੇ ਤਾਂ ਦੂਜਾ ਕੱਟ ਦਿੰਦਾ, ਕੋਈ ਦੂਜਾ ਬੋਲਦਾ ਤਾਂ ਉਹ ਕੱਟ ਦਿੰਦਾ। ਬਹੁਤ ਕੁਝ ਇੱਦਾਂ ਦਾ ਬੀਤੇ ਸਮੇਂ 'ਚ ਵੇਖਣ ਨੂੰ ਮਿਲਦਾ ਰਿਹਾ। ਤੇ ਇਸ ਗੱਲ ਨੂੰ ਲੈ ਕੇ ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਨਹੀਂ, ਇਕਜੁੱਟਤਾ ਦਾ ਜਿਹੜਾ ਪ੍ਰਦਰਸ਼ਨ ਆ ਉਹ ਵਿਧਾਨ ਸਭਾ ਦੇ ਇਸ ਬਜਟ ਸੈਸ਼ਨ ਦੇ ਵਿੱਚ ਕੀਤਾ ਜਾਣਾ ਚਾਹੀਦਾ ਔਰ ਕਰੋ। ਦੂਸਰੇ ਪਾਸੇ ਇਹ ਵੀ ਪਤਾ ਲੱਗਾ ਕਿ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਕਿ ਇਕੱਲੇ ਇਕੱਲੇ ਵਿਧਾਇਕ ਨੂੰ ਮਿਲੇ ਨੇ, ਫੀਡਬੈਕ ਲਈ ਆ, ਫੀਡਬੈਕ ਲੈ ਕੇ ਪੰਜਾਬ ਕਾਂਗਰਸ ਦੀ ਜਿਹੜੀ ਜ਼ਮੀਨੀ ਹਕੀਕਤ ਜਿਹੜੀ ਪੰਜਾਬ ਵਿੱਚ ਇਸ ਵੇਲੇ ਹੈ ਉਸ ਨੂੰ ਜਾਣਨ ਦੀ ਕੋਸ਼ਿਸ਼ ਜਿਹੜੀ ਆ ਬਘੇਲ ਸਾਹਿਬ ਵੱਲੋਂ ਕੀਤੀ ਗਈ ਆ। ਔਰ ਜਿਸ ਤਰੀਕੇ ਨਾਲ ਚਰਚਾਵਾਂ ਨੇ ਕਿ ਪ੍ਰਧਾਨ ਬਦਲਣ ਦੀਆਂ, ਕਿ ਪ੍ਰਧਾਨ ਜਿਹੜਾ ਆਉਂਦਿਆਂ ਨੇ ਉਹਨਾਂ 'ਚ ਬਦਲ ਦੇਣਾ ਆ, ਕਹਿੰਦੇ ਬੇਸ਼ੱਕ ਇਹਦੇ ਸੰਬੰਧੀ ਕੱਲ੍ਹ ਦੀ ਮੀਟਿੰਗ 'ਚ ਚਰਚਾ ਜਿਹੜੀ ਆ ਨਹੀਂ ਹੋਈ, ਪਰ ਇਸ ਦੇ ਬਾਵਜੂਦ ਇੱਕ ਬਕਾਇਦਾ ਤੌਰ ਤੇ ਰਿਪੋਰਟ ਜਿਹੜੀ ਆ ਉਹ ਤਿਆਰ ਜਿਹੜੀ ਉਹ ਕੀਤੀ ਜਾ ਰਹੀ ਹੈ। ਸੁਖਵਿੰਦਰ ਜੀ, ਇੱਕ ਪਾਸੇ ਤਾਂ ਬਘੇਲ ਸਾਹਿਬ ਵੱਲੋਂ ਇੱਕ ਦੂਜੇ ਦਾ ਸਾਥ ਦੇਣ ਦੀ ਗੱਲ ਜਿਹੜੀ ਕੀਤੀ ਜਾ ਰਹੀ ਆ। ਕੱਲ੍ਹ ਹੀ ਸੁਖਜਿੰਦਰ ਸਿੰਘ ਰੰਧਾਵਾ ਦੀ ਇੱਕ ਟਿੱਪਣੀ ਆ ਗਈ, ਉਹਨਾਂ ਨੇ ਕਿਹਾ ਕਿ ਜਿਹੜੀਆਂ ਵੋਟਾਂ ਨੇ ਕਾਂਗਰਸ ਪਾਰਟੀ ਨੂੰ ਉਹ ਚਿਹਰਿਆਂ ਦੇ ਕਰਕੇ ਨਹੀਂ ਪੈਂਦੀਆਂ ਬਲਕਿ ਕਾਡਰ ਦੇ ਕਰਕੇ ਪੈਂਦੀਆਂ ਨੇ, ਤਾਂ ਇਸ ਕਰਕੇ ਸਾਨੂੰ ਕਾਡਰ ਦਾ ਸਤਿਕਾਰ ਕਰਨਾ ਚਾਹੀਦਾ, ਕਾਂਗਰਸੀ ਵਰਕਰਾਂ ਦਾ ਸਤਿਕਾਰ ਕਰਨਾ ਚਾਹੀਦਾ, ਨਾ ਕਿ ਉਸ ਚਿਹਰੇ ਨੂੰ ਕਿ ਜਿਹਨਾਂ ਲੋਕਾਂ ਨੂੰ ਭੁਲੇਖਾ ਕਿ ਇਹ ਜਿਹੜੀਆਂ ਵੋਟਾਂ ਕਾਂਗਰਸ ਨੂੰ ਪੈ ਰਹੀਆਂ ਸਾਡੇ ਚਿਹਰੇ ਨੂੰ ਪੈ ਰਹੀਆਂ ਨੇ। ਇਹ ਸੁਖਜਿੰਦਰ ਸਿੰਘ ਰੰਧਾਵਾ ਦਾ ਸਟੇਟਮੈਂਟ ਉਸ ਸਮੇਂ ਆਉਣਾ ਜਦੋਂ ਭੂਪੇਸ਼ ਬਘੇਲ ਹੁਣੀ ਮੀਟਿੰਗ ਕਰ ਰਹੇ ਹੋਣ, ਵਿਧਾਇਕਾਂ ਨੂੰ ਸਮਝਾ ਰਹੇ ਹੋਣ, ਤਾਂ ਉਦੋਂ ਜੇਕਰ ਇੱਕ ਲੋਕ ਸਭਾ ਦਾ ਮੈਂਬਰ ਇਹ ਸਟੇਟਮੈਂਟ ਦਿੰਦਾ ਤਾਂ ਸੁਖਵਿੰਦਰ ਜੀ ਬਿਲਕੁਲ ਇਹ ਸਾਫ਼ ਜ਼ਾਹਿਰ ਆ ਕਿ ਜਿਹੜੀ ਉਦਣ ਦੀ ਮੀਟਿੰਗ ਦੇ ਅੰਦਰ ਵੀ ਕਾਫੀ ਬੋਲ ਬੁਲਾਰਾ ਹੋਇਆ ਤੇ ਸ਼ਾਇਦ ਉਹ ਬੋਲ ਬੁਲਾਰਾ ਅਜੇ ਥੰਮਣ ਦਾ ਨਾਮ ਨਹੀਂ ਲੈ ਰਿਹਾ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਜਿਹੜੀ ਪ੍ਰਧਾਨਗੀ ਦੀ ਚੋਣ, ਪ੍ਰਧਾਨ ਦੀ ਜਿਹੜੀ ਚੋਣ ਕਰਨੀ ਆ ਉਹ ਪਰ ਦਰ ਪਰ ਜਿਹੜੀ ਆ ਉਹ ਡਿਲੇ ਕੀਤੀ ਜਾ ਰਹੀ ਆ। ਬਾਕੀ ਦੇਖਦੇ ਆ ਕਿ ਬਘੇਲ ਸਾਹਿਬ ਦੇ ਇਹਨਾਂ ਯਤਨਾਂ ਦੇ ਨਾਲ ਇਹ ਜਿਹੜਾ ਬਜਟ ਦਾ ਵਿਧਾਨ ਸਭਾ ਦਾ ਸੈਸ਼ਨ ਆ ਇਹ ਕਿਹੋ ਜਿਹਾ ਹੋ ਨਿਬੜਦਾ, ਕੀ ਕਾਂਗਰਸ ਵਿਰੋਧੀ ਧਿਰ ਦੀ ਭੂਮਿਕਾ ਠੀਕ ਤਰੀਕੇ ਨਾਲ ਨਿਭਾਉਂਦੀ ਆ, ਕਿਉਂਕਿ ਬੀਤੇ 3 ਸਾਲਾਂ 'ਚ ਤੇ ਕਾਂਗਰਸ ਪਾਰਟੀ ਦਾ ਬਤੌਰ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਸੁਖਵਿੰਦਰ ਜੀ ਕੋਈ ਵੀ ਸਾਰਥਕ ਜਿਹੜੀ ਭੂਮਿਕਾ ਨਜ਼ਰ ਜਿਹੜੀ ਉਹ ਨਹੀਂ ਜੇ ਆਈ। ਹੁਣ ਬਘੇਲ ਸਾਹਿਬ ਦੇ ਆਉਣ ਨਾਲ ਤੇ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਔਰ ਵਿਧਾਇਕਾਂ ਨੂੰ ਜਿਸ ਤਰੀਕੇ ਨਾਲ ਤਾੜਨਾ ਕੀਤੀ ਗਈ ਔਰ ਵਿਧਾਇਕਾਂ ਨਾਲ ਗੱਲਬਾਤ ਕੀਤੀ ਗਈ ਆ, ਹੁਣ ਦੇਖਣ ਕਿ ਇਸ ਬਜਟ ਸੈਸ਼ਨ ਦੇ ਵਿੱਚ ਕਾਂਗਰਸ ਕੀ ਇੱਕ ਸਾਂਝੇ ਪਲੇਟਫਾਰਮ ਤੇ ਖੜੀ ਨਜ਼ਰ ਆਉਂਦੀ ਆ ਜੋ ਸਰਕਾਰ ਨੂੰ ਵੱਖ-ਵੱਖ ਮੁੱਦਿਆਂ ਤੇ ਘੇਰ ਸਕੇ। ਜੀ।
ਬਿਲਕੁਲ। ਉਧਰ ਅਣਖੀ ਸਾਹਿਬ, ਜੇ ਆਪਾਂ ਗੱਲ ਕਰੀਏ ਤਾਂ ਅੱਜ ਕਿਸਾਨਾਂ ਦੀ ਹੁਣ ਤੋਂ ਥੋੜੀ ਦੇਰ ਬਾਅਦ ਤੱਕ ਮੀਟਿੰਗ ਸ਼ੁਰੂ ਹੋ ਜਾਣੀ ਹੈ ਕੇਂਦਰ ਦੇ ਨਾਲ। ਤੇ ਤਿੰਨ ਕੇਂਦਰੀ ਮੰਤਰੀ ਕਹਿੰਦੇ ਆ ਰਹੇ ਨੇ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਦੇ ਲਈ, ਦੋ ਪੰਜਾਬ ਦੇ ਮੰਤਰੀ ਨੇ ਕਟਾਰੂ ਚੱਕ ਤੇ ਗੁਰਮੀਤ ਸਿੰਘ ਖੁੱਡੀਆਂ, ਔਰ ਪੋਲੀਟੀਕਲ ਤੇ ਨਾਨ ਪੋਲੀਟੀਕਲ ਜਿਹੜੇ ਕਿਸਾਨਾਂ ਦੇ ਦੋ ਫੋਰਮ ਬਣੇ ਹੋਏ ਆ, ਔਰ ਉਹਨਾਂ ਦੇ ਵਿੱਚੋਂ 14-14 ਲੀਡਰ ਜਿਹੜੇ ਉਹਨਾਂ ਦੇ ਉਹ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਤਾਂ ਕਿਵੇਂ ਦੇਖਦੇ ਹੋ ਕਿ ਇਸ ਤੋਂ ਪਹਿਲਾਂ ਕਈ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ ਜਦੋਂ ਦਾ ਸਿਲਸਿਲਾ ਦੁਬਾਰਾ ਸ਼ੁਰੂ ਹੋਇਆ ਮੀਟਿੰਗਾਂ ਦਾ, ਤਾਂ ਅੱਜ ਇਹ ਜਿਹੜੀ ਮੀਟਿੰਗ ਹੈ ਇਹ ਜਿਹੜੀ ਸ਼ੁਰੂ ਹੋਣੀ ਹੈ ਹੁਣ ਤੋਂ ਕੋਈ ਦੇਰ ਬਾਅਦ, ਤਾਂ ਕੀ ਲੱਗਦਾ ਕਿ ਇਸ ਦੇ ਵਿੱਚ ਕੋਈ ਫਰੂਟਫੁਲ ਡਿਸੀਜਨ ਜਿਹੜਾ ਲਿਆ ਜਾ ਸਕਦਾ ਹੈ? ਔਰ ਹਾਲਾਂਕਿ ਕਈ ਮੰਗਾਂ ਤੇ ਸਹਿਮਤੀ ਬਣ ਜਾਂਦੀ ਹੈ, ਪਰ MSP ਦੇ ਉੱਪਰ ਸਹਿਮਤੀ ਜਿਹੜੀ ਆ ਉਹ ਬਣਦੀ ਨਹੀਂ, ਔਰ ਫਿਰ ਉਸ ਤੋਂ ਬਾਅਦ ਇੱਕ ਮੀਟਿੰਗ ਦੇ ਵਿੱਚ ਕੁਝ ਫਸਲਾਂ ਦੇ ਉੱਪਰ ਸਹਿਮਤੀ ਜਿਹੜੀ ਆ ਉਹ ਬਣ ਗਈ ਸੀ MSP ਨੂੰ ਲੈ ਕੇ, ਪਰ ਕਿਸਾਨ ਸਾਰੀਆਂ ਫਸਲਾਂ ਤੇ MSP ਨੂੰ ਲੈ ਕੇ ਜਿਹੜਾ ਉਹ ਅੜੇ ਹੋਏ ਆ। ਤਾਂ ਕਿਵੇਂ ਦੇਖਦੇ ਹੋ ਕਿ ਅੱਜ ਕੀ ਕੁਝ ਇਸ ਮੀਟਿੰਗ ਦੇ ਵਿੱਚ ਹੋ ਸਕਦਾ ਹੈ?
ਹਾਂ ਸੁਖਵਿੰਦਰ ਜੀ, ਪਹਿਲਾਂ ਤਾਂ ਆਪਾਂ ਇਸ ਨੂੰ ਗੱਲ ਨੂੰ ਕਲੀਅਰ ਕਰ ਲਈਏ ਕਿ ਰਸਮੀ ਗੈਰ ਰਸਮੀ ਮੀਟਿੰਗਾਂ ਤਾਂ ਬਹੁਤ ਹੁੰਦੀਆਂ ਰਹੀਆਂ ਨੇ ਕੇਂਦਰ ਦੇ ਨੁਮਾਇੰਦਿਆਂ ਨਾਲ ਜਾਂ ਕਿਸਾਨ ਜਥੇਬੰਦੀਆਂ ਨਾਲ, ਪਰ ਜਿਹੜੀ ਰਸਮੀ ਤੌਰ ਤੇ ਇਹ ਤੀਸਰੀ ਮੀਟਿੰਗ ਆ ਜਿਹੜੀ ਕਿਸਾਨ ਨੇਤਾਵਾਂ ਦੀ ਤੇ ਕੇਂਦਰ ਦੇ ਨੇਤਾਵਾਂ ਦੀ ਜਿਹੜੀ ਹੋਣੀ ਹੈਗੀ ਹੈ। ਦੋ ਮੀਟਿੰਗਾਂ ਜਿਹੜੀਆਂ ਪਹਿਲਾਂ ਹੋ ਚੁੱਕੀਆਂ ਨੇ। ਤਾਂ ਇੱਕ ਮੀਟਿੰਗ ਦੇ ਵਿੱਚ ਜਿਹੜੀ ਪਿਛਲੀ ਮੀਟਿੰਗ ਸੀ, ਸ਼ਿਵਰਾਜ ਚੌਹਾਨ ਜਿਹੜੇ ਪਹਿਲੀ ਮੀਟਿੰਗ 'ਚ ਨਹੀਂ ਸਨ ਸ਼ਾਮਲ ਹੋਏ ਕਿਉਂਕਿ ਉਹਨਾਂ ਦੇ ਘਰ ਕੋਈ ਮੈਰਿਜ ਸੀ, ਦੂਜੀ ਮੀਟਿੰਗ 'ਚ ਉਹ ਜਿਹੜੇ ਉਹ ਸ਼ਾਮਲ ਹੋਏ ਸਨ ਜੇਕਰ ਮੈਂ ਗਲਤ ਨਾ ਹੋਵਾਂ। ਤੇ ਅੱਜ ਤੀਜੀ ਮੀਟਿੰਗ ਹੈਗੀ ਆ, ਬਕਾਇਦਾ ਤੌਰ ਤੇ ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਜਿਹੜਾ ਸੱਦਾ ਪੱਤਰ ਜਿਹੜਾ ਭੇਜਿਆ ਗਿਆ ਤੇ ਕੱਲ੍ਹ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਜਿਹੜੇ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ ਜਿਹੜੇ ਬੈਠੇ ਨੇ ਉਹਨਾਂ ਨੂੰ ਪੱਤਰ ਜਿਹੜਾ ਦਿੱਤਾ ਗਿਆ ਹੈ। ਹੁਣ ਸਿੱਧੂ ਜੀ, ਗੱਲ ਹੈਗੀ ਹੈ ਕਿ ਮੰਗਾਂ ਨੂੰ ਲੈ ਕੇ ਬੀਤਿਆਂ ਦੋ ਮੀਟਿੰਗਾਂ ਦੇ ਵਿੱਚ ਜਿਹੜੀਆਂ ਬਕਾਇਦਾ ਤੌਰ ਤੇ ਰਸਮੀ ਤੌਰ ਤੇ ਜਿਹੜੀਆਂ ਮੀਟਿੰਗਾਂ ਹੋਈਆਂ, ਉਹਨਾਂ ਦੇ ਵਿੱਚ ਗੱਲਬਾਤ ਜਿਹੜੀ ਹੈ ਜਦੋਂ ਕਿਸੇ ਸਿੱਟੇ ਤੇ ਪਹੁੰਚਣ ਲੱਗਦੀ ਹੈ ਤਾਂ ਉਸੇ ਵੇਲੇ ਡੈਡਲੌਕ ਇੱਕ ਕਿਸਮ ਦਾ ਵਿਗੜ ਜਾਂਦਾ ਜਾਂ ਟੁੱਟ ਜਾਂਦਾ। ਕਿਸਾਨ ਆਗੂ ਵੀ ਬਾਹਰ ਆਣ ਕੇ ਇੰਨੀ ਗੱਲ ਕਹਿ ਦਿੰਦੇ ਆ ਤੇ ਦੂਜੇ ਪਾਸੇ ਕੇਂਦਰ ਦੇ ਨੁਮਾਇੰਦੇ ਵੀ ਇਹ ਗੱਲ ਆਣ ਕੇ ਕਹਿ ਦਿੰਦੇ ਕਿ ਹਾਂ ਭਈ ਮੀਟਿੰਗ ਜਿਹੜੀ ਹੈ ਬੜੇ ਵਧੀਆ ਸਦਭਾਵਨਾ ਮਾਹੌਲ 'ਚ ਹੋਈ ਆ ਤੇ ਕੋਈ ਇੱਕ ਅੱਧੀ ਮੀਟਿੰਗ ਹੋਰ ਕਰਕੇ ਇਸ ਗੱਲ ਦਾ ਜਿਹੜਾ ਹੱਲ ਆ ਉਹ ਕੱਢਿਆ ਜਾਵੇਗਾ। ਪਰ ਜਦੋਂ ਮੀਟਿੰਗ ਹੋ ਜਾਂਦੀਆਂ ਨੇ ਉਸ ਤੋਂ ਮਗਰੋਂ ਇਹ ਗੱਲ ਜਿਹੜੀ ਆ ਫਿਰ ਜਿਹੜੀ ਆ ਉਹ ਠੰਡੀ ਪੈ ਜਾਂਦੀ ਹੈ। ਤੁਸੀਂ ਦੇਖ ਲਓ ਕਿ ਡੱਲੇਵਾਲ ਸਾਹਿਬ ਦੀਆਂ ਖਬਰਾਂ ਜਿਹੜੀਆਂ ਅਖਬਾਰਾਂ 'ਚ ਪਹਿਲੇ ਪੰਨੇ ਤੇ ਸਨ, ਉਹ ਹੁਣ ਮੇਰੇ ਖਿਆਲ 10ਵੇਂ ਪੰਨੇ ਤੇ ਵੀ ਦਿਖਾਈ ਜਿਹੜੀਆਂ ਨਹੀਂ ਦਿੰਦੀਆਂ। ਹੌਲੀ ਹੌਲੀ ਇਹ ਮਸਲੇ ਜਿਹੜੇ ਠੰਡੇ ਬਸਤੇ 'ਚ ਪਾਉਣ ਦੀ ਪ੍ਰਕਿਰਿਆ ਜਿਹੜੀ ਸਰਕਾਰ ਵੱਲੋਂ ਹੁੰਦੀ ਹੈ ਤੇ ਸਰਕਾਰ ਸ਼ਾਇਦ ਉਸੇ ਨੀਤੀ ਤੇ ਜਿਹੜਾ ਕੰਮ ਕਰ ਰਹੀ ਆ। ਬਾਕੀ ਖੈਰ ਕਿਸਾਨਾਂ ਨੇ ਇਹ ਸੱਦੇ ਨੂੰ ਸਵੀਕਾਰ ਕੀਤਾ ਤੇ ਮੀਟਿੰਗ ਵਾਸਤੇ ਤਿਆਰੀ ਜਿਹੜੀ ਉਹਨਾਂ ਨੇ ਕੀਤੀ ਹੈ। ਤੇ ਹੁਣ ਦੇਖਦੇ ਹਾਂ ਕਿ ਕਿਸਾਨਾਂ ਦੀਆਂ ਜਿਹੜੀਆਂ 18, ਜਿਹਦੇ ਵਿੱਚ 18 ਪ੍ਰਮੁੱਖ ਮੰਗਾਂ ਨੇ, ਜਿਹਦੇ ਵਿੱਚ ਤਾਂ ਉਹ ਕਹਿ ਦਿੰਦੇ ਨੇ ਕਿ ਪੰਜਾਬ ਸਰਕਾਰ ਜਿਹੜੀਆਂ 13 ਮੰਗਾਂ ਮੰਨ ਚੁੱਕੀ ਆ, 5 ਮੰਗਾਂ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਨੇ ਤੇ ਪੰਜਾਂ ਮੰਗਾਂ ਦੇ ਵਿੱਚੋਂ ਸਭ ਤੋਂ ਵੱਡੀ ਮੰਗ ਜਿਹੜੀ MSP ਦੀ ਆ, ਜਿੱਥੇ ਆਣ ਕੇ ਗੱਲਬਾਤ ਟੇਬਲ ਤੇ ਆਣ ਕੇ ਟੁੱਟਦੀ ਹੈਗੀ ਆ। ਹੁਣ ਜਿੰਨਾ ਚਿਰ ਤੱਕ MSP ਨੂੰ ਕਾਨੂੰਨੀ ਗਰੰਟੀ ਦੇ ਰੂਪ ਦੇ ਵਿੱਚ ਕੇਂਦਰ ਸਰਕਾਰ ਮਾਨਤਾ ਨਹੀਂ ਦਿੰਦੀ, ਓਨਾ ਚਿਰ ਤੱਕ ਕਿਸਾਨ ਜਿਹੜੇ ਪਿੱਛੇ ਹਟਣ ਨੂੰ ਤਿਆਰ ਨਹੀਂ।
ਤੇ ਦੂਜੇ ਪਾਸੇ ਸਰਕਾਰ ਦੀ ਇਹ ਸਮੱਸਿਆ ਕਿ ਸਰਕਾਰ ਇਸ ਮੁੱਦੇ ਤੇ ਕੋਈ ਹੱਲ ਜਿਹੜਾ ਨਹੀਂ ਕੱਢਦੀ। ਸੋ ਕਹਿਣ ਦਾ ਅਰਥ ਆ, ਜੋ ਮੈਂ ਕਹਿਣਾ ਚਾਹੁੰਦਾ ਕਿ ਅੱਜ ਦੀ ਮੀਟਿੰਗ 'ਚ ਮੈਨੂੰ ਨਹੀਂ ਲੱਗਦਾ ਕਿ ਕੋਈ ਸਾਰਥਕ ਨਤੀਜੇ ਜਿਹੜੇ ਉਹ ਨਿਕਲਣ। ਹਾਂ, ਇਸ ਮਸਲੇ ਨੂੰ ਥੋੜ੍ਹਾ ਜਿਹਾ ਹੋਰ ਡਿਲੇ ਜਿਹੜਾ ਆ ਕਿਸਾਨ ਜਥੇਬੰਦੀਆਂ, ਮਾਫ ਕਰਨਾ, ਕੇਂਦਰ ਸਰਕਾਰ ਨੂੰ ਜ਼ਰੂਰ ਡਿਲੇ ਕਰਵਾਇਆ ਜਾ ਸਕਦਾ ਕਿ ਠੀਕ ਆ ਜੀ, ਹੁਣ ਇੱਕ ਦੋ ਮੰਗਾਂ ਹੋਰ ਮੰਨ ਲੈਂਦੇ ਆ, ਫਿਰ ਉਸ ਤੋਂ ਮਗਰੋਂ ਜਾ ਕੇ ਗੱਲਬਾਤ ਕਰਾਂਗੇ। ਸੁਖਵਿੰਦਰ ਜੀ, ਮੀਟਿੰਗਾਂ ਦਾ ਸਿਲਸਿਲਾ ਉਦੋਂ ਤੱਕ ਬਾਦਸਤੂਰ ਜਾਰੀ ਰਹਿੰਦਾ ਆ ਕਿ ਜਦੋਂ ਤੱਕ ਕਿਸੇ ਮਸਲੇ ਨੂੰ ਉਲਝਾਉਣਾ ਹੋਵੇ ਜਾਂ ਮਸਲੇ ਨੂੰ ਠੰਡੇ ਬਸਤੇ 'ਚ ਪਾਉਣਾ ਹੋਵੇ। ਤੇ ਜੇ ਵਾਕਿਆ ਹੀ ਸਾਰਥਕ ਹੱਲ ਕੱਢਣਾ ਆ ਤਾਂ ਸਿੱਧੂ ਜੀ, ਉਹਦੇ ਵਾਸਤੇ ਤਾਂ ਫਿਰ ਜ਼ਰੂਰੀ ਨਹੀਂ ਕਿ ਮੀਟਿੰਗਾਂ ਦਾ ਸਿਲਸਿਲਾ ਪਹਿਲਾਂ ਉੱਥੇ ਮੀਟਿੰਗ, ਫਿਰ ਦੂਜੀ ਮੀਟਿੰਗ, ਫਿਰ ਚੌਥੀ ਮੀਟਿੰਗ, ਫਿਰ ਮੀਟਿੰਗਾਂ ਦੀ ਲੋੜ ਨਹੀਂ, ਫਿਰ ਇੱਛਾ ਸ਼ਕਤੀ ਦੀ ਲੋੜ ਆ, ਜਿਹੜੀ ਇੱਛਾ ਸ਼ਕਤੀ ਨੂੰ ਲੈ ਕੇ ਮਸਲੇ ਜਿਹੜੇ ਹੱਲ ਕਰਦੇ ਆ। ਪਰ ਤੁਸੀਂ ਜਾਣਦੇ ਜੇ ਸਰਕਾਰਾਂ ਇੰਨੀ ਛੇਤੀ ਆਪਣੀ ਇੱਛਾ ਸ਼ਕਤੀ ਵਿਖਾਉਂਦੀਆਂ ਨਹੀਂ ਹੁੰਦੀਆਂ। ਬਾਕੀ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਕਿਸਾਨ ਬੀਤੇ 1.5 ਸਾਲ ਤੋਂ ਉਸ ਮੋਰਚਿਆਂ ਤੇ ਬੈਠੇ ਆ, ਆਪੋ ਆਪਣੇ ਘਰਾਂ ਨੂੰ ਸੁੱਖੀ ਸਾਂਦੀ ਪਰਤਣ, ਸਰਕਾਰ ਉਹਨਾਂ ਦੀਆਂ ਮੰਗਾਂ ਦੀ ਹਮਦਰਦੀ ਨਾਲ ਜਿਹੜਾ ਉਹਦੇ ਉੱਤੇ ਵਿਚਾਰ ਕਰੇ। ਪਰ ਬੀਤੇ ਦੇ ਤਜਰਬੇ ਦੇ ਅਨੁਸਾਰ ਮੈਨੂੰ ਨਹੀਂ ਲੱਗਦਾ ਕਿ ਅੱਜ ਦੀ ਮੀਟਿੰਗ ਕੋਈ ਸਾਰਥਕ ਨਤੀਜੇ ਕੱਢੇ। ਖੈਰ, ਪਰਮਾਤਮਾ ਅੱਗੇ ਅਰਦਾਸ ਜਿਹੜੀ ਅਸੀਂ ਜ਼ਰੂਰ ਕਰਦੇ ਹਾਂ ਕਿ ਇਹ ਮੀਟਿੰਗ ਜਿਹੜੀ ਆ ਕਿਸਾਨਾਂ ਵਾਸਤੇ ਤੇ ਲੋਕਾਂ ਵਾਸਤੇ ਖੁਸ਼ਹਾਲੀ ਦਾ ਸੰਦੇਸ਼ ਜਿਹੜਾ ਉਹ ਲੈ ਕੇ ਆਵੇ ਜੀ।
ਚਲੋ ਅਣਖ ਸਾਹਿਬ, ਉਧਰ ਜੇ ਆਪਾਂ ਗੱਲ ਕਰੀਏ ਤਾਂ ਅੱਜ ਜਿਹੜੇ ਹੈਗੇ ਆ ਉਹ ਭਰਤੀ ਕੱਲ੍ਹ ਦੀ ਸ਼ੁਰੂ ਹੋਈ ਹੋਈ ਹੈ। ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਹੈ, ਉਹਨੇ ਭਰਤੀ ਕੱਲ੍ਹ ਸ਼ੁਰੂ ਕਰ ਦਿੱਤੀ ਹੈ। ਉਧਰ ਹਰਜਿੰਦਰ ਸਿੰਘ ਧਾਮੀ ਦੀ ਵੀ ਵਾਪਸੀ ਹੋ ਗਈ ਹੈ ਔਰ ਉਹ ਕਹਿੰਦੇ ਕਿ 3-4 ਦਿਨਾਂ ਦੇ ਵਿੱਚ ਮੈਂ ਸੇਵਾਵਾਂ ਤੇ ਵਾਪਸ ਪਰਤ ਆਵਾਂਗਾ। ਸੁਖਬੀਰ ਸਿੰਘ ਬਾਦਲ ਨੇ ਮਨਾਇਆ। ਕਿਵੇਂ ਦੇਖਦੇ ਆ ਦੋਵੇਂ ਇਨਸੀਡੈਂਟਾਂ?
ਸੁਖਵਿੰਦਰ ਜੀ, ਬੜੀ ਹੈਰਾਨਗੀ ਦੀ ਗੱਲ ਆ ਕਿ ਹਰਜਿੰਦਰ ਸਿੰਘ ਧਾਮੀ ਹੁਣੀ ਉਸ ਵਕਤ ਤਾਂ ਨਹੀਂ ਮੰਨੇ ਜਦੋਂ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਉਸ ਸਮੇਂ ਦੇ ਮੌਜੂਦਾ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਮਨਾਉਣ ਵਾਸਤੇ ਉਹਨਾਂ ਦੇ ਘਰ ਗਏ। ਉਦੋਂ ਤਾਂ ਉਹਨਾਂ ਨੇ ਕਹਿ ਤਾ ਕਿ ਆਪਣੇ ਧਾਮੀ ਸਾਹਿਬ ਨੇ ਕਿ ਨਹੀਂ, ਮੈਂ ਅਸਤੀਫਾ ਪ੍ਰਵਾਨ ਜਿਹੜਾ ਦੇਣ ਵਾਸਤੇ ਨਹੀਂ, ਵਾਪਸ ਲੈਣ ਵਾਸਤੇ ਨਹੀਂ ਸੀ ਦਿੱਤਾ, ਮੈਂ ਹੁਣ ਕੰਮ ਤੇ ਨਹੀਂ ਪਰਤਣਾ। ਉਸ ਤੋਂ ਪਹਿਲਾਂ ਵੀ ਕਈ ਲੋਕ ਉਹਨਾਂ ਨੂੰ ਮਨਾਉਣ ਜਾਂਦੇ ਰਹੇ, ਪਰ ਧਾਮੀ ਸਾਹਿਬ ਆਪਣੀ ਗੱਲ ਤੇ ਅੜੇ ਰਹੇ ਕਿ ਨਹੀਂ ਭਈ ਹੁਣ ਮੈਂ ਜਿਹੜਾ ਅਸਤੀਫਾ ਵਾਪਸ ਨਹੀਂ ਲੈਣਾ। ਪਰ ਜਦੋਂ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ ਜਾਂਦੇ ਆ ਤਾਂ ਪਤਾ ਨਹੀਂ ਉਹਨਾਂ ਕੋਲ ਕਿਹੜੀ ਗਿੱਦੜ ਸਿੰਗੀ ਸੀ ਜਿਹਦੇ ਨਾਲ ਉਹ ਮੰਨ ਗਏ ਤੇ ਉਹਨਾਂ ਨੇ ਇਸ ਗੱਲ ਨੂੰ ਸਵੀਕਾਰ ਕਰ ਲਿਆ। ਚਲੋ ਚੰਗੀ ਗੱਲ ਆ, ਸ਼ਰੀਫ ਨੇਤਾ ਨੇ, ਸੁਹਿਰਦ ਵਿਅਕਤੀ ਨੇ, ਜਿਸ ਤਰੀਕੇ ਨਾਲ ਉਹਨਾਂ ਬਾਰੇ ਗੱਲਾਂ ਚੱਲਦੀਆਂ ਨੇ ਤਾਂ ਇਸੇ ਕਰਕੇ ਕਹਿੰਦੇ ਨੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਮੈਂ ਤੁਹਾਡੀ ਗੱਲ ਦੀ ਇਨਕਾਰ ਕਰ ਹੀ ਨਹੀਂ ਸਕਦਾ ਤੇ ਮੈਂ ਫਿਰ ਅਹੁਦਾ ਜਿਹੜਾ ਸੰਭਾਲ ਲੈਂਦਾ। ਹੁਣ ਉਹਨਾਂ ਦੇ ਇਸ ਅਹੁਦੇ ਨੂੰ ਸੰਭਾਲਣ ਨੂੰ ਲੈ ਕੇ ਕਈ ਤਰੀਕੇ ਦੇ ਸੋਸ਼ਲ ਮੀਡੀਆ ਦੇ ਟਰੋਲ ਜਿਹੜੇ ਆ ਸਿੱਧੂ ਜੀ ਹੋ ਰਹੇ ਆ। ਚਲੋ ਸਿੱਖ ਰਾਜਨੀਤੀ ਦੇ ਵਿੱਚ ਇਹ ਗੱਲ ਆਮ ਜਿਹੜੀ ਚੱਲਦੀ ਰਹਿੰਦੀ ਆ, ਬਿਆਨ ਕੁਝ ਹੋਰ ਦਿੱਤੇ ਜਾਂਦੇ ਆ, ਗੱਲਾਂ ਕੁਝ ਹੋਰ ਹੋ ਜਾਂਦੀਆਂ। ਪਰ ਸਭ ਤੋਂ ਵੱਡੀ ਗੱਲ ਜਿਹੜੀ ਆ, ਕੱਲ੍ਹ ਬਕਾਇਦਾ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਹੋਈ ਉਸ ਕਮੇਟੀ ਵੱਲੋਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਹੇਠ 5 ਮੈਂਬਰੀ ਜਿਹੜੀ ਕਮੇਟੀ ਜਿਹੜੀ ਬਣੀ। ਤਾਂ ਸੁਖਵਿੰਦਰ ਜੀ, ਕਹਿੰਦੇ ਨੇ ਕਿ ਸਭ ਤੋਂ ਪਹਿਲੀ ਪਰਚੀ ਜਿਹੜੀ ਆ ਮੈਂਬਰ ਦੀ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਟਾਈ। ਔਰ ਵੱਡੀ ਗੱਲ ਜਿਸ ਤਰੀਕੇ ਨਾਲ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਭਰਤੀ ਬਕਾਇਦਾ ਤੌਰ ਤੇ ਫੀਸ ਨਾਲ ਲੈ ਕੇ ਹੋਈ, ਇਹਨਾਂ ਨੇ ਫੀਸ ਰੱਖੀ ਨਹੀਂ। ਹੁਣ ਸਿੱਧੂ ਜੀ, ਜਿਸ ਤਰੀਕੇ ਨਾਲ ਭਾਈ ਅਮਰੀਕ ਸਿੰਘ ਦੀ ਬੇਟੀ ਨੇ ਇਹ ਗੱਲ ਕਹੀ ਆ ਕਿ ਇਹ ਪੰਥ ਦੀ ਭਰਤੀ ਆ, ਨਾ ਕਿ ਕਿਸੇ ਦਲ ਦੀ, ਨਾ ਕਿਸੇ ਵਿਅਕਤੀ ਦੀ, ਤਾਂ ਇਸ ਕਰਕੇ ਇਹਦੇ ਵਿੱਚ ਲੋੜ ਨਹੀਂ। ਤੇ ਕਹਿੰਦੇ ਨੇ ਕਿ 2-2.5 ਹਜ਼ਾਰ ਕਾਪੀਆਂ ਕੱਲ੍ਹ ਉੱਥੇ ਲੈ ਕੇ ਪਹੁੰਚੇ ਸੀ ਵਡਾਲਾ ਸਾਹਿਬ ਜਾਂ ਹੋਰ ਜਿਹੜੇ ਵੀ 5 ਮੈਂਬਰੀ ਕਮੇਟੀ ਸੀ, ਤੇ ਉਹ ਹੱਥੋਂ ਹੱਥੀ ਉਹ ਜਿਹੜੀ ਕਾਪੀਆਂ ਜਿਹੜੀਆਂ ਉਹ ਚਲੀਆਂ ਗਈਆਂ। ਹੁਣ ਸਿੱਧੂ ਜੀ, ਵੇਖਣ ਵਾਲੀ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਭਾਰਤੀ ਚੋਣ ਕਮਿਸ਼ਨ ਦੇ ਅਸੂਲਾਂ ਦੇ ਮੁਤਾਬਕ ਭਰਤੀ ਕੀਤੀ ਆ, ਦੂਜੇ ਪਾਸੇ ਇਹ ਜਿਹੜੇ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਨਾਲ ਭਰਤੀ ਹੋ ਰਹੀ ਆ। ਤਾਂ ਆਹ ਹੁਣ ਪੰਥ ਨੇ ਫੈਸਲਾ ਕਰਨਾ ਆ ਕਿ ਹਾਂ ਵੀ ਕਿਹੜੀ ਭਰਤੀ ਜਿਹੜੀ ਆ ਉਧਰ ਜਾਣਾ, ਕਿਹੜੀ ਭਰਤੀ ਅਸਲੀ ਕੀ ਭਾਰਤੀ ਚੋਣ ਕਮਿਸ਼ਨ ਵਾਲੀ ਤੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵਾਲੀ। ਤਾਂ ਜਿਸ ਤਰੀਕੇ ਨਾਲ ਹੁਣ ਪੰਜ ਮੈਂਬਰੀ ਕਮੇਟੀ ਲੱਗੀ ਆ ਤੇ ਦੂਸਰੇ ਪਾਸੇ ਥੋੜਾ ਜਿਹਾ ਉਧਰ ਵੀ ਕੰਮ ਢਿੱਲਾ ਜਿਹਾ ਪਿਆ, ਜਿਸ ਤਰ੍ਹਾਂ ਉਹਨਾਂ ਨੇ ਏਕਤਾ ਦਾ ਸੰਦੇਸ਼ ਦਿੱਤਾ, ਪਰ ਉਹਨਾਂ ਨੇ ਭਰਤੀ ਆਪਣੀ ਮੁਕੰਮਲ ਕਰ ਲਈ ਤੇ ਇੱਧਰੋਂ ਭਰਤੀ ਸ਼ੁਰੂ ਹੋ ਗਈ ਆ। ਆਉਂਦਿਆਂ ਦਿਨਾਂ 'ਚ ਜੋ ਸਮਾਂ ਦੱਸੂਗਾ ਕਿ ਹਾਂ ਵੀ ਪੰਥ ਜਿਹੜਾ ਕਿਹੜੀ ਭਰਤੀ ਨੂੰ ਪ੍ਰਵਾਨ ਕਰਦਾ ਆ ਜਾਂ ਕਿਹੜੀ ਭਰਤੀ ਨੂੰ ਪ੍ਰਵਾਨ ਨਹੀਂ ਕਰਦਾ। ਬਾਕੀ ਇਹ ਗੱਲ ਪੱਕੀ ਆ ਕਿ ਹਰਜਿੰਦਰ ਸਿੰਘ ਧਾਮੀ ਦੇ ਆਉਣ ਦੇ ਨਾਲ ਇੱਕ ਵਾਰ ਪੰਥਕ ਸਿਆਸਤ ਸਿੱਧੂ ਸਾਹਿਬ ਜ਼ਰੂਰ ਗਰਮਾ ਗਈ ਹੈਗੀ ਜੀ।